ਢਾਡੀ ਨੇ ਤਰਨਾ ਸੀ ਮੈਂ।
ਕੀ ਕਰਨਾ ਸੀ? ਚੱਲ ਫਿਰ ਢਾਡੀ, ਢਾਡੀ ਲੱਗਾ ਢੱਡ ਵਜਾਉਣ। ਇਹ ਐ। ਚੱਲ ਫੇ।
ਮੂਹਰੇ ਤਰਨੀ ਆ ਹੁਣ।
ਅੱਛਾ, ਮੂਹਰੇ ਕਰ ਲਈ ਢੱਡ। ਲੱਗਾ ਢੱਡ ਵਜਾਉਣ। ਓ ਬੱਲੇ। ਕੀ ਗਾਉਣਾ ਫਿਰ? ਵਾਹਿਗੁਰੂ ਜੀ ਕਾ। ਚੱਲ ਫਿਰ।
ਢਾਡੀ ਨੇ ਨੋਤੀ ਤੋਂ ਬਣਾਈ।
ਹੈਂ?
ਢਾਡੀ ਤਰਪਾਨ ਲੈ ਕੇ ਖੜੇ।
ਕਿਰਪਾਨ ਲੈ ਕੇ ਖੜੇ ਆ ਢਾਡੀ?
ਢਾਡੀ ਤਰਪਾਨ ਆ।
ਉਹ ਤੇਰੀ, ਢਾਡੀ ਕੋਲ ਕਿੱਡੀ ਕਿਰਪਾਨ ਆ ਯਾਰ। ਲੱਗਾ ਢਾਡੀ ਫੇਰ ਸ਼ਬਦ ਗਾਉਣ, ਜੈਕਾਰਾ ਲਾਉਣ ਲੱਗਾ ਢਾਡੀ, ਦੇਖੀ ਜਾਇਓ ਤੁਸੀਂ। ਲੱਗਾ ਜੈਕਾਰਾ ਲਾਉਣ।
ਤੁਰੋਂ ਲਾਉਣਾ ਆ।
ਹਾਂ।
ਇਹ ਨਵਾਂ ਮਈ ਦਾ ਬਣਾਉਣਾ।
ਚੱਲ ਫਿਰ ਕਰ ਦੇ। ਲੱਗਾ ਜੈਕਾਰਾ ਲਾਉਣ, ਦੇਖੀ ਜਾਇਓ, ਢਾਡੀ ਜੈਕਾਰਾ ਲਾਉਣ ਲੱਗਾ। ਇਹ
ਬੋਲੇ ਸੋਹਣਿਆ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਨਹੀਂ ਕਿਹਾ ਫੇਰ?
ਪਤਾ ਹੀ ਨਹੀਂ ਇਹਨੂੰ, ਉਹਦੇ ਵਾਹਿਗੁਰੂ ਜੀ ਕਾ ਖਾਲਸੇ ਦਾ ਪਤਾ ਹੀ ਨਹੀਂ ਇਹਨੂੰ। ਪਤਾ ਆ ਕੀ ਕਹਿੰਦੇ ਹੁੰਦੇ ਆ? ਹੈਂ ਓਏ?
ਨਦੀ ਢੱਡ ਵੱਜਣ।
ਢੱਡ ਵੱਜਣ ਲੱਗੀ ਪਈ।
ਭੈਣੀ ਸਾਹਿਬ ਗਿਆ ਸੀ?
ਉੱਥੇ ਵੀ ਦਾਤ ਹੋਈ।
ਅਰਦਾਸ ਹੋਈ ਸੀ?
ਚਲੋ।
ਢੋਲਕੀ ਵੱਜਦੀ ਸੀ ਉੱਥੇ? ਹੈਂ ਭੈਣੀ ਸਾਹਿਬ?
ਹੌਲੀ ਤਾਂ ਨਹੀਂ ਵੱਜੀ।
ਹੌਲੀ ਤਾਂ ਨਹੀਂ ਵੱਜੀ? ਸ਼ਬਦ ਗਾਉਂਦੇ ਸੀ ਉੱਥੇ? ਹੈਂ ਓਏ?
ਬਿੰਦੂ ਨੇ ਪਹਿਲਾਂ ਕਿੱਦਾਂ ਆਇਆ ਸੀ।
ਬਸ ਲੱਗ ਗਿਆ ਦੇ। ਜ਼ੋਰ ਦੀ ਕਰ ਥੱਲੇ ਨੂੰ, ਦੋਨਾਂ ਹੱਥਾਂ ਨਾਲ ਥੱਲੇ ਨੂੰ ਕਰ।
ਚੱਲ ਬਸ ਲੱਗ ਗਿਆ।
ਬਸ, ਬਹੁਤ ਜ਼ੋਰ ਲਾਤਾ, ਲਾਲ ਹੋ ਗਿਆ।
ਲੱਗ ਗਿਆ ਬਈ ਇਹ।
ਚੱਲ ਬਈ, ਸ਼ਬਦ ਵੀ ਗਾਉਣੇ ਆ।
ਚੱਲ ਗਾ ਵੀ ਫੇਰ।
ਕੀ ਗਾਣਾ ਆਉਂਦਾ ਤੈਨੂੰ?
ਮੈਂ ਤੇ ਢਾਡੀਆਂ ਨੂੰ ਉਹ ਅੱਜ ਤਰਪਾਨ ਪਈ।
ਕਿੱਥੇ? ਐਡੀ ਦੂਰ ਨਹੀਂ ਜਾਣਾ, ਉੱਧਰ ਨਹੀਂ ਜਾਣਾ, ਇੱਧਰ ਆ ਜਾ। ਹੋਰ ਕਿਰਪਾਨ ਆ ਦੇ ਵੱਡੀ ਚੱਕ। ਤੈਨੂੰ ਤੇਗ ਸੁਣਿਆ ਨਹੀਂ?
ਡੰਡਾ ਜਿਹਾ।
ਤੇ ਹੱਥ ਨਹੀਂ ਲਾਉਂਦੇ ਹੁੰਦੇ।
ਆਹੋ।
ਆਹ ਦੇ ਤਰਪਾਨ ਢਾਡੀਆਂ ਦੀ।
ਕੀ ਆ ਇਹ?
ਤਰਪਾਨ ਆ ਢਾਡੀਆਂ ਦੀ।
ਕਿਰਪਾਨ ਆ ਇਹ।
ਸਿੱਧੀ ਆਵਾਜ਼ ਦੀ। ਤਰਪਾਨ ਆ ਢਾਡੀਆਂ ਦੀ।
ਗਾ ਹੁਣ ਗੀਤ।
ਆਉਂਦਾ ਹੀ ਨਹੀਂਗਾ। ਸਲਾਈਡਾਂ ਕੀਤੀਆਂ ਸੀ ਉੱਥੇ?
ਦੰਦਾ ਰਾਵਣ ਦਾ।
ਓਏ, ਉਹ ਭੈਣੀ ਸਾਹਿਬ ਸਲਾਈਡਾਂ ਤੇ ਗਿਆ ਸੀ?
ਤੇਰੇ ਹੱਥ ਤੇ ਲੱਗਣੀ ਖੁੱਭ ਗਈ ਅੱਜ ਬਹੁਤ।
ਉਹ ਤੇਗ ਸਲਾਈਡਾਂ ਤੇ ਗਿਆ ਸੀ?
ਓਏ ਤੇਰੀ ਵਾਹਿਗੁਰੂ।
ਓਏ ਛੱਡ ਦੇ, ਤੇਰੇ ਹੱਥਾਂ 'ਚ ਲੱਗਣੇ ਆ।
ਕਿੱਦਾਂ ਕੀਤੀਆਂ ਸੀ ਸਲਾਈਡਾਂ ਫਿਰ? ਹੈਂ? ਆਹ ਹੀ ਕਰੀ ਜਾਂਦਾ ਆ। ਲੈ, ਬੈਠ ਤਾਂ ਦੇਖ ਕਿੱਦਾਂ ਗਿਆ ਮਹਾਰਾਜ।
ਵਧੀਆ ਰੂਪ ਢਾਡੀ ਉੱਥੇ ਏਦਾਂ ਹੀ ਆ।
ਓਏ ਮੰਨਾ, ਮੰਨਾ ਕੀ ਖਾਂਦਾ ਹੁੰਦਾ?
ਉਹ ਆਲੂ ਬੁਖਾਰੇ ਬਹੁਤ ਖਾਂਦਾ ਉਹ। ਆਲੂ ਖਾਂਦਾ ਜ਼ਿਆਦਾ। ਇੱਕ ਹੋਰ ਵੀ ਖਾਂਦਾ ਚਿੱਟੇ ਚਿੱਟੇ ਇਹ।
ਹੋਰ?
ਆਂਡੇ ਹੁੰਦੇ ਆ।
ਆਂਡੇ ਹੁੰਦੇ ਆ। ਤੂੰ ਖਾਨਾ ਹੁੰਨਾ? ਹੈਂ ਓਏ।
ਇੱਧਰ ਵਾਲੀ ਤੋਤੇ।
ਸੋਖੇ।
ਸੋਖੇ ਤੋਤੇ।
ਦੰਦ ਤੁਨੀਏ ਤਵਾੜੀ।
ਇੱਕ ਵਾਰ ਗੱਲ ਸੁਣ ਬਈ।
ਦੰਦਾ ਇੱਧਰ ਨੂੰ ਤੱਤ ਰਹੀ।
ਉਹ ਦਮਨ ਆਇਆ।
ਕਿਹੜੀ ਗੱਲ ਸੁਣਨੀ ਆ?
ਗੱਲ ਸੁਣੀ ਇੱਕ ਵਾਰ।
ਫੇਰ ਹਾਕ ਮਾਰ ਯਾਰ।
ਦੰਦਾ ਇੱਧਰ ਨੂੰ ਤੱਤ।
ਫੇਰ ਹਾਕ ਮਾਰ ਕੇ ਦੱਸ, ਹਾਕ ਮਾਰ ਪਹਿਲਾਂ ਉਹਨੂੰ।
ਇੱਧਰ ਨੂੰ ਤੱਤ।
ਹਾਕ ਮਾਰ ਦੇ ਪਹਿਲਾਂ, ਹਾਕ ਮਾਰ ਕੇ ਬੁਲਾ।
ਪਾਨ ਬਣਦਾ ਨਹੀਂ ਪਏ।
ਹਾਕ ਮਾਰ ਕੇ ਬੁਲਾ ਯਾਰ। ਹਾਕ ਮਾਰ ਕੇ ਬੁਲਾ।
ਦੰਦਾ ਇੱਥੇ ਤੱਤ ਰਹੇ ਮੇਰੇ ਤੋਂ।
ਹਾਕ ਮਾਰ, ਹਾਕ ਮਾਰ।
ਹਾਕ ਮਾਰ ਯਾਰ, ਫੇਰ ਨਾਲ।
ਛੱਡ ਦੇ ਕਹਿੰਦਾ।
ਹਾਕ ਮਾਰ।
ਇੱਥੇ ਤੱਤ ਰਹੇ।
ਇਹਦੇ ਨਾਂ ਕੀ ਆ? ਇਹਦੇ ਨਾਂ ਕੀ ਆ? ਕਹਿ ਨਾਂ, ਨਾਂ ਦੱਸ ਦੇ।
ਤੂੰ ਹੀ ਨਹੀਂ ਮਾਰਦੇ ਤਾਂ।
ਕੋਈ ਨਹੀਂ ਮਾਰਦੇ, ਚੱਕ ਕੇ ਤੂੰ।
ਪਿਹਾਈ ਹੋਣੀ ਆ ਹੱਥ ਤੇ। ਮੁੜ ਕੇ ਰੋਣਾ ਐ। ਮੁੜ ਕੇ ਰੋਣਾ ਐ, ਮੂੰਹ ਅੱਡ ਅੱਡ।
ਉਹਦੇ, ਉਹ ਕਾਰੇ ਨੇ ਮੈਕ ਖੜ੍ਹਾ ਕੀਤਾ, ਦੇਖੋ ਜੀ। ਉਹਦੇ ਮੈਕ ਕਾਰੇ ਦਾ।
ਹਾਂ, ਉਹ ਤੋਂ ਵੀ ਮੈਕ ਆ ਨਾ।
ਹਾਂ।
ਹਾਂ?
ਉਹ ਕੀ ਆ?
ਮੈਕ ਨਹੀਂ ਹੈ।
ਉਹਦਾ ਫੋੜਾ ਆ।
ਹਾਂ, ਹਾਂ।
ਫੋੜਾ।
ਕੀ ਆ ਉਹ?
ਖੜ੍ਹਾ ਬਾਹਰ।
ਕੀ ਆ ਉਹ?
ਆੜੇ ਤੇਰੇ ਪਾਨ ਦੇ ਤਾ।
ਕੀ ਆ ਉਹ? ਕੀ ਆ? ਕਾਰੇ ਨੇ ਕੀ ਖੜ੍ਹਾ ਕੀਤਾ ਆ ਉਹ?
ਬਾਲਣ ਆ।
ਬਾਲਣ ਆ? ਕਿੱਥੇ ਬਾਲਣ ਆ?
ਹੁਣ ਤੂੰ ਕਿੱਥੇ ਚੱਲਿਆ?
ਇੱਧਰ ਨੂੰ।
ਓਏ, ਆ ਮੈਕ ਤੇਰਾ ਮੈਂ ਲੈਣ ਲੱਗਾ ਉਹ ਵਾਲਾ ਫਿਰ। ਮੈਂ ਲੱਗਾ ਉੱਤੇ ਮੈਕ ਤੇ ਗਾਉਣ।
ਐਦਾਂ ਮੈਂ।
ਤੈਂ ਹੁਣ ਕਿੱਥੇ ਨੂੰ ਜਾਣਾ?
ਦਮਨ ਦੇ ਦੰਦਾਂ ਨੂੰ।
ਦਮਨ ਤਾਂ ਇੱਥੇ ਪਿੰਡੂ ਕੇ ਪਰਮਵੀਰ ਕੋਲ ਆ।
ਉਹ ਹੈ ਨਹੀਂ।
ਦਮਨ ਤਾਂ ਉੱਪਰ ਨੂੰ ਜਿੰਮ ਗਿਆ ਆ।
ਦਮਨ ਆਇਆ।
ਦਮਨ ਤਾਂ ਜਿੰਮ ਗਿਆ ਆ। ਹੈਂ ਓਏ। ਦਮਨ।
ਆਇਆ ਦਮਨ ਤੜੇ।
ਆਹੋ।
ਦਮਨ ਜਿੰਮ ਗਿਆ ਆ।
ਜੈਕ ਖੁੱਲ੍ਹਾ ਹੋਣਾ।
ਮਾਰਿਆ ਦਰਜਾ।
ਅਰਜਨ ਬੈਲੀ ਨੇ।
ਨਹੀਂ।
ਉਹ ਜਾਣਾ ਸੋਖੇ ਦੇ ਨਾਲ ਜਾਈਂ।
ਕਿਤੇ ਨਹੀਂ ਹੈਗਾ। ਦਮਨ ਪਤਾ ਨਹੀਂ ਕਿੱਥੇ ਚਲ ਗਿਆ। ਨਹੀਂ। ਉਹ ਨਹੀਂ ਹੈਗਾ ਭਰਾਵਾ, ਉਹ ਹੈ ਨਹੀਂਗਾ।
ਜਾਣ। ਓਏ।
ਹੈ ਨਹੀਂਗਾ।
ਪਾ ਲਾ ਪਹਿਲਾਂ।
ਜੇ ਚੱਪਲਾਂ ਪਾਊਂਗਾ ਤਾਂ ਜਾਣ ਦੇਣਾ, ਨਹੀਂ ਤਾਂ ਨਹੀਂ ਜਾਣ ਦੇਣਾ। ਜੇ ਚੱਪਲਾਂ ਪਾਊਗਾ ਤਾਂ ਲੈ ਕੇ ਜਾਈਂ, ਅੱਛਾ, ਨਹੀਂ ਤਾਂ ਨਾ ਲਿਜਾਈਂ। ਚੱਪਲਾਂ ਪਾਊਗਾ ਤਾਂ ਲਿਜਾਈਂ। ਨਹੀਂ ਜਾਣਾ ਏਦਾਂ। ਮੈਂ ਆਵਾਂ ਫਿਰ?
ਭੱਜ ਗਿਆ ਘੋੜਾ, ਭੱਜ ਗਿਆ, ਹੁਣ ਨਹੀਂ ਹੱਥ ਉਹਦਾ।